Welcome ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ। ਅੱਜ ਤੁਹਾਨੂੰ ਆਪਾਂ ਦੱਸਾਂਗੇ, ਯਾਨੀ ਕਿ ਸਰਦੀ ਵਾਲਾ ਸੂਟ ਬਣਾਵਾਂਗੇ, ਬੇਬੀ ਬੁਆਏ ਦਾ ਵੀ ਤੇ ਬੇਬੀ ਬੁਆਏ ਦੇ ਵੀ ਪਵਾ ਸਕਦੇ ਆ ਤੇ ਆਪਾਂ ਗਰਲ ਦੇ ਵੀ, ਦੋਨੋਂ ਦਾ ਹੀ ਪੈ ਜਾਊਗਾ ਇਹ ਸੂਟ। ਤੇ ਇਹ ਹੁੱਡੀ ਵਾਲਾ ਸੂਟ ਬਣਾਵਾਂਗੇ, ਜਿਹਦੇ ਤੇ ਯਾਨੀ ਕਿ ਕੈਪ ਲੱਗੀ ਹੁੰਦੀ ਆ, ਉਹ ਵਾਲਾ ਸੂਟ ਬਣਾਵਾਂਗੇ। ਤੇ ਇਹਦੇ ਨਾਲ ਯਾਨੀ ਕਿ ਦੋ ਤਾਂ ਯਾਨੀ ਕਿ ਇਹਦੇ ਨਾਲ ਸ਼ਰਟ ਵੀ, ਯਾਨੀ ਕਿ ਆਪਾਂ 10 100 ਰੁਪਏ ਦਾ ਪੀਸ ਲੈ ਕੇ ਆਏ ਸੀ ਇਹ ਕੱਪੜੇ ਦਾ। ਤੇ ਇਹਦੇ ਵਿੱਚ ਯਾਨੀ ਕਿ ਇੱਕ ਪਜਾਮੀ ਤੇ ਦੋ ਸੂਟ, ਯਾਨੀ ਕਿ ਉੱਪਰਲੇ ਦੋ ਉੱਪਰਲੀਆਂ ਸ਼ਰਟਾਂ ਯਾਨੀ ਕਿ ਦੋ ਬਣ ਗਈਆਂ ਇਹਦੇ ਨਾਲ। ਤੇ ਤੁਹਾਨੂੰ ਆਪਾਂ ਦੱਸ ਦਿਆਂਗੇ ਵੀ ਆਪਾਂ ਵੀ ਯਾਨੀ ਕਿ ਇਹਦੀ ਕਿੰਨੀ ਕਟਿੰਗ ਕੀਤੀ ਹੈ। ਇਹ 1.5 ਸਾਲ ਦੇ ਬੱਚੇ ਦੇ ਬਣਾਏ ਆਪਾਂ। ਤੇ ਇਹਦੀ ਆਪਾਂ ਕਿੰਨੀ ਕਿੰਨੀ ਕਟਿੰਗ ਕੀਤੀ ਹੈ ਡੇਢ ਡੇਢ ਸਾਲ ਦੇ। ਤੁਸੀਂ ਆਪਣੇ ਯਾਨੀ ਕਿ ਤੁਹਾਡੇ ਤੁਸੀਂ ਘਰੇ ਸਟਿਚ ਕਰਨਾ ਗਾ ਸੂਟ, ਤਾਂ ਉਹਦੇ ਲਈ ਤੁਸੀਂ ਆਪਣੇ ਜਿਹੜਾ ਤੁਹਾਡੇ ਬੱਚੇ ਦਾ ਸੂਟ ਹੈਗਾ, ਉਹਨੂੰ ਤੁਸੀਂ ਮਿਣ ਕੇ ਓਨੇ ਓਨੇ ਪੀਸ ਲਾ ਲਿਓ। ਆ ਦੇਖੋ ਜੀ, ਪਹਿਲਾਂ ਆਪਾਂ ਪੀਸ ਲਾਏ ਹੈਗੇ ਵੀ ਯਾਨੀ ਕਿ ਆਪਾਂ ਤੁਹਾਨੂੰ ਕਟਿੰਗ ਵੈਸੇ ਕੀਤੀ ਹੈ ਇਹਦੀ, ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਲੰਬਾਈ ਚੌੜਾਈ ਆਪਾਂ ਕੀ ਰੱਖੀ ਹੈ। ਆ ਦੇਖੋ ਜੀ, ਆ ਆਪਾਂ ਇਹ ਬੈਕ ਵਾਲਾ ਪੀਸ ਹੈਗਾ, ਦੋਨੇ ਪੀਸ ਇੱਕੋ ਜਿਹੇ ਕੱਟਣੇ ਹੈਗੇ। ਜਿਹੜਾ ਫਰੰਟ ਵਾਲਾ ਪੀਸ ਹੈ, ਉਹਨੂੰ ਆਪਾਂ ਵਿਚਾਲੋਂ ਇਸ ਤਰ੍ਹਾਂ ਕੱਟ ਲਿਆ ਸੀਗਾ ਸੈਂਟਰ ਕਰਕੇ। ਆ ਦੇਖੋ ਜੀ, ਇਹ ਆਪਾਂ ਲੰਬਾਈ ਰੱਖੀ ਹੈ ਇਹਦੀ 18 ਇੰਚ ਤੇ ਚੌੜਾਈ ਇਹਦੀ ਹੈਗੀ 14 ਇੰਚ। ਲੰਬਾਈ 18 ਇੰਚ ਤੇ ਚੌੜਾਈ 14 ਇੰਚ ਤੇ 5 ਇੰਚ ਦਾ ਆਪਾਂ ਕੱਟਿਆ ਇਹਦਾ ਆਹ ਵਾਲਾ ਮੋਢਾ, 5 ਇੰਚ ਦਾ ਆਪਾਂ ਕੱਟਿਆ ਮੋਢਾ ਉੱਪਰੋਂ ਇੱਥੋਂ। ਤੇ ਬੈਕ ਵਾਲੇ ਪੀਸ ਤੇ ਆਪਾਂ ਗਲੇ ਦੀ ਥੋੜੀ ਜਿਹੀ ਕੱਟ ਪਾਈ ਹੈਗੀ। ਤੇ ਫਰੰਟ ਵਾਲਾ ਤੁਹਾਨੂੰ ਦੱਸ ਦਿੰਨੀ ਆ। ਫਰੰਟ ਵਾਲੇ ਆ ਦੇਖੋ ਜੀ, ਫਰੰਟ ਵਾਲਾ ਵੀ ਓਨੇ ਪੀਸ ਕੱਟੇ ਆਪਾਂ। ਉਹ ਇਹ ਫਰੰਟ ਵਾਲਾ ਜਿਹੜਾ ਪੀਸ ਹੈ, ਇਹਨੂੰ ਵਿਚਾਲੋਂ ਇਸ ਤਰ੍ਹਾਂ ਜਿਹੜਾ ਆਪਾਂ ਨੈਕ ਹੈਗੀ, ਇਹ ਆਪਾਂ 3 ਇੰਚ 2.5 ਇੰਚ ਦਾ ਕੱਟਿਆ ਗਾ ਆਹ ਵਾਲਾ। ਉੱਪਰੋਂ 5 ਇੰਚ ਦਾ ਮੋਢਾ, 2.5 ਇੰਚ ਦਾ ਨੈਕ ਕੱਟ ਕੇ ਤੇ ਇਹਨੂੰ ਨਾ ਵਿਚਾਲੋਂ ਸੈਂਟਰ ਕਰਕੇ ਇਸ ਤਰ੍ਹਾਂ ਵਿਚਾਲੋਂ ਇਸ ਤਰ੍ਹਾਂ ਕੈਂਚੀ ਨਾਲ ਕੱਟ ਲਿਆ ਆਪਾਂ। ਇਹ ਅਲੱਗ-ਅਲੱਗ ਕਰਤੇ, ਕਿਉਂ ਆਪਾਂ ਇੱਥੇ ਨਾ ਜਿੱਪ ਲਾਵਾਂਗੇ ਇਹਦੇ ਤੇ, ਇਹ ਜਿੱਪ ਵਾਲਾ ਬਣਾਵਾਂਗੇ। ਤੇ ਇਹਦੀ ਵੀ ਲੰਬਾਈ ਚੌੜਾਈ ਓਨੀ ਹੈਗੀ। ਦੋ ਦੋ ਤੁਸੀਂ ਪੀਸ ਯਾਨੀ ਕਿ ਇਸ ਤਰ੍ਹਾਂ ਹੀ ਲੰਬੇ ਚੌੜੇ ਕੱਟ ਸਕਦੇ ਹੋ ਆਪਦੇ ਸੂਟ, ਯਾਨੀ ਕਿ ਬੱਚੇ ਦੇ ਸੂਟ ਦੇ ਹਿਸਾਬ ਦੇ ਨਾਲ ਨਾਪ ਨਾਲ ਮਿਣ ਕੇ। ਜੇ ਤੁਹਾਡੇ ਕੋਲ ਇੰਚੀ ਟੇਪ ਹੈ ਤਾਂ ਇੰਚੀ ਟੇਪ ਨਾਲ ਵੀ ਮਿਣ ਸਕਦੇ ਹੋ ਤੁਸੀਂ, ਤੇ ਨਹੀਂ ਆਪਾਂ ਗਿੱਠਾਂ ਦੇ ਨਾਲ ਵੀ ਮਿਣ ਲੈਣੇ। ਜਿਵੇਂ ਤੁਹਾਨੂੰ ਵਧੀਆ ਲੱਗਦਾ ਉਵੇਂ ਤੁਸੀਂ ਮਿਣ ਕੇ ਆਪਦਾ ਸੂਟ ਬੱਚੇ ਦਾ ਓਨੇ ਓਨੇ ਪੀਸ ਕੱਟ ਲਿਓ। ਅਗਲਾ ਪਿਛਲਾ ਪੀਸ ਇੱਕੋ ਜਿਹਾ ਕੱਟ ਲਿਓ ਦੋਨੇ। ਤੇ ਹੁਣ ਆਪਾਂ ਕੱਟੀ ਹੈ ਆਹ ਵਾਲੀ ਜਿਹੜੀ ਇਹਦੀ ਯਾਨੀ ਕਿ ਜਿਹੜੀ ਆਪਾਂ ਉੱਤੇ ਲਾਉਣੀ ਹੈ ਕੈਪ ਜਿਹੜੀ ਉੱਤੇ, ਉਹ ਵਾਲੀ ਜਿਹੜਾ ਉੱਤੇ ਆਪਾਂ ਕੈਪ ਲਾਉਣੀ ਹੈਗੀ, ਉਹ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਵੀ ਆਪਾਂ 10 ਇੰਚ ਤਾਂ ਇਹ ਯਾਨੀ ਕਿ ਉੱਚਾ ਤੇ ਯਾਨੀ ਕਿ 10 ਇੰਚ ਇਸ ਤਰ੍ਹਾਂ ਦੋਨੋਂ ਪੀਸ 10-10 ਇੰਚ। ਇਹ ਡਬਲ ਕੱਪੜਾ ਆਪਣੇ ਕੋਲੇ ਆ ਦੇਖੋ ਜੀ, ਇਸ ਤਰ੍ਹਾਂ ਯਾਨੀ ਕਿ 10 ਇੰਚ ਤਾਂ ਉਚਾਈ ਹੈ ਇਹਦੀ ਇਸ ਤਰ੍ਹਾਂ ਤੇ 10 ਇੰਚ ਇਸ ਤਰ੍ਹਾਂ ਚੌੜਾਈ ਹੈ ਇਹਦੀ। ਇਹ ਵਾਲਾ ਕੱਟਿਆ ਆਪਾਂ। ਤੇ ਹੁਣ ਤੁਹਾਨੂੰ ਆਪਾਂ ਸਟਿਚ ਕਰਕੇ ਦਿਖਾਵਾਂਗੇ। ਇਹਦੇ ਲਈ ਆਪਾਂ ਲਏ ਹੈਗੇ ਯਾਨੀ ਕਿ ਆਪਾਂ ਡੋਰੀ ਲਵਾਂਗੇ ਤੇ ਦੋ ਇਸ ਤਰ੍ਹਾਂ ਦੀ ਯਾਨੀ ਕਿ ਇੱਕ ਜਿੱਪ ਲਵਾਂਗੇ ਤੇ ਇੱਕ ਦੋ ਇਸ ਤਰ੍ਹਾਂ ਦੇ ਆਪਾਂ ਢੱਕਣ ਜਿਹੇ ਲਵਾਂਗੇ, ਜਿਹੜੇ ਆਪਾਂ ਡੋਰੀ ਪਾਵਾਂਗੇ ਉਹਦੀ ਕੈਪ ਦੇ ਵਿੱਚ, ਉਹ ਵਾਲੀ। ਤੇ ਇੱਕ ਆਪਾਂ ਆਹ ਵਾਲੀ ਡੋਰੀ ਲਈ ਹੈਗੀ।
ਤੇ ਹੁਣ ਤੁਹਾਨੂੰ ਆਪਾਂ ਦੱਸ ਦਿੰਦੇ ਹਾਂ, ਸਟਿਚ ਕਰਕੇ ਦਿਖਾਉਣੇ ਆਪਾਂ ਤੁਹਾਨੂੰ। ਇਹ ਸਟਿਚ ਕਰਨਾ ਬਹੁਤ ਸੌਖਾ ਗਾ। ਤੇ ਬਾਂਹ ਵੀ ਆਪਾਂ ਲਈ ਹੈਗੀ, ਬਾਂਹ ਆਪਾਂ ਲਈ ਹੈਗੀ ਤੇ 12-13 ਇੰਚ ਲੰਬੀ ਲੈਤੀ ਹੈਗੀ। ਤੇ ਜਿਹੜਾ ਮੋਢਾ ਗਾ ਆਪਾਂ ਇਹ 6 ਇੰਚ ਲੈਤਾ ਬਾਂਹ ਦਾ, 5 ਇੰਚ ਕਟਾਈ ਕੀਤੀ ਹੈ ਤੇ ਬਾਂਹ ਦਾ 6 ਇੰਚ ਲੈਤਾ ਗਾ। ਤੇ ਹੁਣ ਆਪਾਂ ਨਾ ਬੈਕ ਵਾਲਾ ਪੀਸ ਆ ਦੇਖੋ ਰੱਖ ਲਿਆ ਪਹਿਲਾਂ। ਇਸ ਤਰ੍ਹਾਂ ਬੈਕ ਵਾਲਾ ਪੀਸ ਰੱਖ ਕੇ ਇਹਦੇ ਉੱਪਰ ਫਰੰਟ ਵਾਲੇ ਪੀਸ ਇਸ ਤਰ੍ਹਾਂ ਰੱਖ ਲਾਂਗੇ। ਦੋਨੋਂ ਪੀਸ ਰੱਖ ਕੇ ਪਹਿਲਾਂ ਇਹਦੀ ਉੱਪਰਲੀ ਤੀਰੇ ਵਾਲੀ ਸੀਨ ਲਾਵਾਂਗੇ, ਆਹ ਵਾਲੀ ਸੀਨ ਦੋਨਾਂ ਦੀ। ਇਸ ਤਰ੍ਹਾਂ ਦੋਨਾਂ ਦੀ ਉੱਪਰਲੀ ਤੀਰੇ ਵਾਲੀ ਸੀਨ ਲਾ ਲੈਣੀ ਆਪਾਂ। ਬਹੁਤ ਸੌਖਾ ਹੈਗਾ ਇਹ ਸੂਟ ਬਣਾਉਣਾ। ਤੁਸੀਂ ਵੀ ਘਰੇ ਜਾਣੀ ਕਿ ਥੋੜ੍ਹਾ ਜਿਹਾ ਕੱਪੜਾ ਲਿਆ ਕੇ, ਇਹ ਕੱਪੜਾ ਵੀ ਆਮ ਮਿਲ ਜਾਂਦਾ ਗਾ ਕਿਸੇ ਵੀ ਮਰਜ਼ੀ ਸ਼ਾਪ ਤੋਂ, ਤੁਸੀਂ ਯਾਨੀ ਕਿ ਆਪਣੇ ਮਾਰਕੀਟ 'ਚ ਨੇੜੇ। ਇਹ ਵੈਸੇ ਤੋਲ ਕੇ ਦਿੰਦੇ ਆ ਕੱਪੜਾ, ਪੋਲਾ ਜਿਹਾ ਕੱਪੜਾ ਹੁੰਦਾ ਗਾ ਜਮਾ ਬਿਲਕੁਲ ਇਸ ਤਰ੍ਹਾਂ ਹੀ ਬਣ ਜਾਂਦਾ ਜਿਵੇਂ ਆਪਾਂ ਰੈਡੀਮੇਡ, ਜਿਵੇਂ ਉਵੇਂ ਹੀ ਬਣ ਜੂਗਾ ਬਿਲਕੁਲ। ਕੋਈ ਕਹਿ ਨਹੀਂ ਸਕਦਾਗਾ ਵੀ ਆਪਾਂ ਇਹ ਘਰੇ ਬਣਾ ਕੇ ਬੱਚੇ ਦੇ ਪਾਇਆ ਸੂਟ। ਨਾਲੇ ਆਪਾਂ ਕਿੰਨੀਆਂ ਵਧੀਆ ਆਪਦੇ ਘਰੇ ਪੂਰੀ ਵਧੀਆ ਸੀਨਾ ਲਾ ਕੇ ਸਟਿਚ ਕਰ ਸਕਦੇ ਆਂਗੇ। ਕਈ ਵਾਰ ਆਪਾਂ ਮੁੱਲ ਦੇ ਸੂਟ ਲੈ ਕੇ ਆਉਣੇ ਬੱਚੇ ਦੇ, ਛੇਤੀ ਉਧੜ ਜਾਂਦੀਆਂ, ਪਜਾਮੀਆਂ ਵੀ ਛੇਤੀ ਉਧੜ ਜਾਂਦੀਆਂ। ਇਹਦੇ ਨਾਲ ਉਧੜਦੇ ਨਹੀਂ ਹੈਗੀ ਇਹ ਬਿਲਕੁਲ ਵੀ। ਆਪਾਂ ਡਬਲ ਡਬਲ ਸੀਨ ਲਾਤੀ। ਇਹਦੇ ਨਾਲ ਆਪਾਂ ਪਜਾਮੀ ਵੀ ਜਿਹੜੀ ਸਟਿਚ ਕੀਤੀ ਉਹ ਵੀ ਤੁਹਾਨੂੰ ਦੱਸਾਂਗੇ ਆਪਾਂ ਵੀ ਉਹਦੀ ਲੰਬਾਈ ਚੌੜਾਈ ਆਪਾਂ ਕਿੰਨੀ ਰੱਖੀ ਹੈ। ਤੇ ਆਹ ਦੇਖੋ ਜੀ, ਪਹਿਲਾਂ ਆਪਾਂ ਜਿਹੜੀ ਬਾਂਹ ਗੀ, ਬਾਂਹ ਦੇ ਨਾ ਵਿਚਾਲੇ ਇਸ ਤਰ੍ਹਾਂ ਕੱਟ ਲਾ ਲਿਆ ਤੇ ਉਧਰੋਂ ਆਪਣੀ ਆ ਜਿਹੜੀ ਸੀਨ ਵਾਲੀ ਹੈਗੀ ਇਹਦਾ ਪਤਾ ਲੱਗ ਜਾਂਦਾ ਤੇ ਬਾਂਹ ਨੂੰ ਇਸ ਤਰ੍ਹਾਂ ਰੱਖ ਲਾਂਗੇ ਇਹਦੇ ਉੱਪਰ ਹੀ ਸੈਂਟਰ ਕਰਕੇ ਇਸ ਤਰ੍ਹਾਂ। ਇਹਦੇ ਉੱਪਰ ਆਪਾਂ ਇਸ ਤਰ੍ਹਾਂ ਰੱਖ ਕੇ ਸੀਨ ਲਾ ਦਿੰਨੇ ਆ। ਤੁਸੀਂ ਡਬਲ ਸੀਨ ਵੀ ਕਰ ਸਕਦੇ ਹੋਗੇ, ਤੁਹਾਡੀ ਆਪਣੀ ਮਰਜ਼ੀ ਹੈਗੀ। ਆ ਦੇਖੋ ਜੀ, ਇਹਦੇ ਨਾਲ ਆਪਾਂ ਇਸ ਤਰ੍ਹਾਂ ਮਿਲਾ ਦਾਂਗੇ। ਦੋਨੋਂ ਬਾਹਾਂ ਆਪਾਂ ਇਸ ਤਰ੍ਹਾਂ ਹੀ ਰੱਖ ਕੇ ਉੱਪਰ ਸਟਿਚ ਕਰ ਲੈਣੀ ਆ। ਸੀਨ ਆਪਾਂ ਡਬਲ ਹੀ ਕਰ ਦਾਂਗੇ।
ਆ ਦੇਖੋ ਜੀ, ਦੂਸਰੀ ਸਾਈਡ ਵੀ ਆਪਾਂ ਇਸ ਤਰ੍ਹਾਂ ਹੀ ਇੱਥੇ ਕੱਟ ਲੱਗਿਆ ਹੋਇਆ ਇਹਦੇ ਵਿਚਾਲੇ ਆਪਣੇ ਬਾਂਹ ਦਾ ਅੱਧ ਕਰਕੇ, ਇਸ ਤਰ੍ਹਾਂ ਅੱਧ ਕਰਕੇ ਆਪਾਂ ਕੱਟ ਲਾਇਆ ਇਹ ਇਸ ਤਰ੍ਹਾਂ ਇਹਦੇ ਵਿਚਾਲੇ। ਤੇ ਉਧਰੋਂ ਆਹ ਵਾਲੀ ਸੀਨ ਜਿਹੜੀ ਆਪਾਂ ਜਿਹਦੇ ਤੀਰੇ ਵਾਲੀ ਸੀਨ ਲਾਈ ਹੈ, ਉਹਦੇ ਸੀਨ ਦੇ ਉੱਤੇ ਇਸ ਤਰ੍ਹਾਂ ਇਹਨੂੰ ਰੱਖ ਲਾਂਗੇ ਬਾਂਹ ਨੂੰ। ਇਸ ਤਰ੍ਹਾਂ ਆਪਾਂ ਦੂਜੀ ਬਾਂਹ ਲਾਈ ਹੈ, ਇਹ ਵੀ ਬਾਂਹ ਆਪਾਂ ਇਸ ਤਰ੍ਹਾਂ ਰੱਖ ਕੇ ਲਾ ਲਈਏ, ਫਿਰ ਤੁਹਾਨੂੰ ਆਪਾਂ ਅੱਗੇ ਦਿਖਾਉਣੇ ਹੈਗੇ। ਆਹ ਦੇਖੋ ਜੀ, ਆਪਾਂ ਦੋਨੋਂ ਸਾਈਡ ਹੀ ਬਾਹਾਂ ਲਾ ਲਈਆਂ ਇਹਦੀਆਂ। ਤੇ ਹੁਣ ਬਾਹਾਂ ਨੂੰ ਆਪਾਂ ਕਰਾਂਗੇ ਅੱਗੋਂ ਫੋਲਡ। ਤੇ ਬਾਹਾਂ ਨੂੰ ਫੋਲਡ ਕਰ ਲੈਣਾ ਆਪਾਂ ਨੂੰ ਇਸ ਤਰ੍ਹਾਂ ਇੰਨਾ ਫੋਲਡ ਕਰਨ ਦੀ ਜ਼ਰੂਰਤ ਨਹੀਂ, ਸਿਰਫ ਇਹਨੂੰ ਇਸ ਤਰ੍ਹਾਂ ਹੀ ਫੋਲਡ ਕਰ ਲੈਣਾ, ਕਿਉਂ ਇਹਦੇ ਵਿੱਚ ਅੱਗੋਂ ਧਾਗੇ ਬਿਲਕੁਲ ਨਹੀਂ ਨਿਕਲਦੇ ਹੈਗੇ ਕੱਪੜੇ ਦੇ। ਇਹ ਕੱਪੜੇ ਇਦਾਂ ਦਾ ਹੁੰਦਾ ਹੈਗਾ। ਤੁਸੀਂ ਕਰਨਾ ਅੱਗੋਂ ਇੰਟਰਲੌਕ ਵੀ ਕਰ ਸਕਦੇ ਹੋਗੇ, ਇੰਟਰਲੌਕ ਕਰਕੇ ਵੀ ਯਾਨੀ ਕਿ ਉਹ ਮਸ਼ੀਨ ਦੇ ਨਾਲ ਸੀਨ ਲਾ ਸਕਦੇ ਹੋਗੇ। ਦੇਖੋ ਜੀ, ਇਸ ਤਰ੍ਹਾਂ ਹੀ ਦੋਨਾਂ ਬਾਹਾਂ ਤੇ ਇਸ ਤਰ੍ਹਾਂ ਹੀ ਸੀਨ ਲਾ ਲਾਂਗੇ ਆਪਾਂ। ਦੂਜੀ ਬਾਂਹ ਦੇ ਵੀ ਲਾ ਲੈਂਦੇ ਹਾਂ। ਤੇ ਫਿਰ ਇਹਦੀ ਆਪਾਂ ਲਾ ਦਾਂਗੇ ਸਾਈਡ ਵਾਲੀ ਸੀਨ। ਬਿਲਕੁਲ ਸੌਖਾ ਹੈਗਾ ਇਹ ਸਿਉਣਾ, ਕੋਈ ਮੁਸ਼ਕਲ ਨਹੀਂ ਹੈਗਾ ਸਿਉਣਾ। ਆਪਣੇ 100 ਰੁਪਏ ਦੇ ਵਿੱਚ ਹੀ ਦੋ ਸੂਟ ਬਣ ਗਏ ਸਮਝ ਲਓ ਵੀ। ਥੋੜੀ ਇੱਕ ਪਜਾਮੀ ਦਾ ਹੀ ਥੋੜਾ ਕੱਪੜਾ ਘਟਿਆ ਹੈਗਾ, ਜੇ ਲਾਈਏ ਤਾਂ ਆਪਾਂ ਯਾਨੀ ਕਿ ਆਪਣਾ 20 ਰੁਪਏ ਦਾ ਹੋਰ ਕੱਪੜਾ ਆ ਜਾਊਗਾ ਤੇ ਉਹਦੇ ਨਾਲ ਇੱਕ ਪਜਾਮੀ ਹੋਰ ਬਣ ਜੂ। 120 ਰੁਪਈਆਂ ਦੇ ਵਿੱਚ ਆਪਣੇ ਦੋ ਸੂਟ ਬਣ ਜਾਣਗੇ। 60 ਰੁਪਏ ਦਾ ਇੱਕ ਸੂਟ ਪੈ ਜਾਂਦਾ। ਆ ਦੇਖੋ ਜੀ, ਦੋਨੇ ਆਪਾਂ। ਤੇ ਹੁਣ ਨਾ ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਲਾਂਗੇ। ਅੱਗੋਂ 3 ਇੰਚ ਰੱਖ ਲਿਓ ਤੁਸੀਂ। ਇਸ ਤਰ੍ਹਾਂ ਫੋਲਡ ਕਰਕੇ ਨਾ ਤੇ ਇਹਦੇ ਤੇ ਸੀਨ ਮਾਰ ਦਿੰਨੇ ਆਪਾਂ ਬਾਹਾਂ ਵਾਲੇ ਤੇ। ਆ ਜਿਹੜੀ ਯਾਨੀ ਕਿ ਆਪਾਂ ਸਾਰੇ ਇਹਦੀ ਸਾਰੇ ਸਾਈਡ ਤੇ ਬਾਹਾਂ ਤੋਂ ਲੈ ਕੇ ਇੱਥੋਂ ਯਾਨੀ ਕਿ ਆਹ ਚੀਜ਼ ਤੋਂ ਲੈ ਕੇ ਆਪਾਂ ਇਹਦੇ ਇਕੱਠੀ ਸੀਨ ਲਾ ਦਾਂਗੇ ਇਸ ਤਰ੍ਹਾਂ ਇੱਥੋਂ। ਤੇ ਦੂਸਰੀ ਸਾਈਡ ਵੀ ਇਸ ਤਰ੍ਹਾਂ ਹੀ ਸੀਨ ਲਾ ਕੇ ਫਿਰ ਤੁਹਾਨੂੰ ਆਪਾਂ ਅੱਗੇ ਦਿਖਾਉਣੇ ਹੈਗੇ। ਆ ਦੇਖੋ ਜੀ, ਆਪਾਂ ਦੋਨੋਂ ਸਾਈਡ ਵਾਲੀਆਂ ਜਿਹੜੀਆਂ ਸਾਈਡ ਵਾਲੀਆਂ ਸਿਉਣਾ ਦੋਨੋਂ ਸਾਈਡ ਹੀ ਲਾ ਲਈਆਂ। ਤੇ ਹੁਣ ਆਪਾਂ ਲਾਵਾਂਗੇ, ਪਹਿਲਾਂ ਕਰਾਂਗੇ ਇਹਨੂੰ ਨੀਚੇ ਫੋਲਡ। ਇਸ ਤਰ੍ਹਾਂ ਹੀ ਜਿਵੇਂ ਆਪਾਂ ਬਾਜੂ ਫੋਲਡ ਕੀਤੀ ਹੈ, ਇਸ ਤਰ੍ਹਾਂ ਹੀ ਐ ਫੋਲਡ ਕਰ ਲਾਂਗੇ ਇਹਨੂੰ ਨੀਚੇ ਤੋਂ। ਇਸ ਤਰ੍ਹਾਂ ਨਾ ਫੋਲਡ ਕਰਕੇ ਨੀਚੇ ਤੋਂ ਫਿਰ ਇਹਦੇ ਆਪਾਂ ਲਾਵਾਂਗੇ ਜਿੱਪ। ਤੁਹਾਨੂੰ ਦੱਸ ਦਿਆਂਗੇ, ਇਸ ਤਰ੍ਹਾਂ ਪਹਿਲਾਂ ਫੋਲਡ ਕਰ ਲਾਂਗੇ ਇਹਨੂੰ ਨੀਚੇ ਤੋਂ। ਇਹਨੂੰ ਇਸ ਤਰ੍ਹਾਂ ਡਬਲ, ਤੁਹਾਨੂੰ ਦੱਸਿਆ ਸੀ ਪਹਿਲਾਂ ਵੀ ਆਪਾਂ ਨੂੰ ਡਬਲ ਕਰਨ ਦੀ ਜ਼ਰੂਰਤ ਨਹੀਂ ਹੁੰਦੀ। ਇਹ ਕੱਪੜਾ ਦੂਸਰਾ ਹੁੰਦਾ ਨਾ, ਇਹਦੇ 'ਚ ਧਾਗੇ ਨਹੀਂ ਨਿਕਲਦੇ।
ਦੇਖੋ ਜੀ, ਇਸ ਤਰ੍ਹਾਂ ਹੀ ਆਪਾਂ ਇਹਦੇ ਨੀਚੇ ਇਸ ਤਰ੍ਹਾਂ ਸਾਰੇ ਸਾਈਡ ਤੇ ਆਪਾਂ ਸੀਨ ਲਾ ਕੇ ਫਿਰ ਤੁਹਾਨੂੰ ਅੱਗੇ ਫਿਰ ਦਿਖਾਉਣੇ ਹੈਗੇ। ਹੁਣ ਲਾਵਾਂਗੇ ਆਪਾਂ ਆਹ ਵਾਲੀ ਇਹਦੀ ਜਿੱਪ ਜੀ, ਜਿਹੜੀ ਕੋਟਾਂ ਵਾਲੀ ਜਿੱਪ ਹੈਗੀ, ਇਹ ਵਾਲੀ ਜਿੱਪ ਲਾਵਾਂਗੇ ਆਪਾਂ। ਇਹਦੇ ਜਿੱਪ ਨੂੰ ਨਾ ਆਹ ਕੱਪੜੇ ਦੇ ਉੱਪਰ ਇਸ ਤਰ੍ਹਾਂ ਆਪਾਂ ਉਲਟਾ ਕਰਕੇ ਰੱਖ ਲਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ, ਤੇ ਜਿੱਪ ਨੂੰ ਇਹਦੇ ਉੱਤੇ ਇਸ ਤਰ੍ਹਾਂ ਉਲਟੀ ਕਰਕੇ ਰੱਖ ਲਾਂਗੇ ਆਪਾਂ। ਉਲਟੀ ਕਰਕੇ ਰੱਖ ਕੇ ਇਹਦੇ ਉੱਪਰ ਉੱਪਰ ਸੀਨ ਲਾਵਾਂਗੇ ਇੱਕ ਆਪਾਂ। ਆਪਾਂ ਥੋੜੀ ਸੀਨ ਡਬਲ ਕਰ ਦਿੰਨੇ ਆ। ਦੇਖੋ ਜੀ, ਇਹਦੇ ਉੱਪਰ ਰੱਖ ਕੇ ਇਹਦੇ ਉੱਪਰ ਉੱਪਰ ਨਾ ਇਸ ਤਰ੍ਹਾਂ ਸੀਨ ਲਾਵਾਂਗੇ। ਪੋਲੇ ਜਿਹੇ ਹੱਥ ਨਾਲ ਕੱਪੜੇ ਨੂੰ ਰੱਖੀ ਚੱਲਿਓ, ਕਿ ਕੱਪੜਾ ਇਹ ਨਾ ਥੋੜਾ ਸਟਿਚੇਬਲ ਹੁੰਦਾ, ਇਹ ਵੱਧ ਵੀ ਜਾਂਦਾ ਹੈ। ਆ ਦੇਖੋ ਜੀ, ਇਸ ਤਰ੍ਹਾਂ ਲੱਗੀ ਜਾਊਗੀ ਇਹ। ਇਸ ਤਰ੍ਹਾਂ ਸੀਨ ਲਾ ਕੇ ਫਿਰ ਇਹਨੂੰ ਆਪਾਂ ਕਰ ਲਾਂਗੇ ਇਸ ਤਰ੍ਹਾਂ ਫੋਲਡ ਨੀਚੇ ਨੂੰ। ਫੋਲਡ ਕਰਕੇ ਇਹਦੇ ਉੱਪਰ ਨਾ ਇੱਕ ਸੀਨ ਹੋਰ ਲਾਉਣੀ ਆਪਾਂ ਇੱਥੇ। ਇੱਥੇ ਥੋੜੀ ਤੁਸੀਂ ਮਾੜਾ ਜਿਹਾ ਧਿਆਨ ਨਾਲ ਲਾ ਲਿਓ ਵੀ ਕਈ ਵਾਰ ਸੂਈ ਦਾ ਵੀ ਉਹ ਹੁੰਦਾ ਕਿ ਨੀਚੇ ਆਹ ਉਹ ਆ ਜਾਂਦੀ ਹੈ। ਸਿੰਗਲ ਪੈਰ ਨਾਲ ਵੀ ਤੁਸੀਂ ਲਾ ਸਕਦੇ ਹੋਗੇ ਮਸ਼ੀਨ ਦਾ ਸਿੰਗਲ, ਜਾਣੀ ਕਿ ਇੱਕ ਫੁੱਟ ਚੜਾ ਕੇ ਤੇ ਆਪਾਂ ਡਬਲ ਨਹੀਂ ਲਾਈ ਜਾਂਦੇ ਹਾਂ। ਇਸ ਤਰ੍ਹਾਂ ਇਹਨੂੰ ਰੱਖ ਕੇ ਇਹਦੇ ਉੱਪਰ ਉੱਪਰ ਇੱਕ ਨਾ ਸੀਨ ਲਾ ਲਾਂਗੇ। ਦੇਖੋ ਜੀ, ਇੱਧਰਲੀ ਸਾਈਡ ਇਹਦੇ ਲੱਗ ਗਈ ਸੀਨ। ਹੁਣ ਦੂਸਰੇ ਸਾਈਡ ਵੀ ਆਪਾਂ ਇਸ ਤਰ੍ਹਾਂ ਲਾ ਲੈਂਦੇ ਹਾਂ। ਦੂਸਰੀ ਸਾਈਡ ਇਹਨੂੰ ਇਸ ਤਰ੍ਹਾਂ ਰੱਖ ਲਾਂਗੇ। ਤੁਸੀਂ ਦੂਜਾ ਖਿਆਲ ਇਸ ਤਰ੍ਹਾਂ ਰੱਖਣਾ ਹੈ ਵੀ ਆਹ ਜਿਹੜਾ ਆਪਣਾ ਨਾ ਦੋਨੇ ਚੀਜ਼ਾਂ ਇੱਕ ਸਾਰ ਇੱਕ ਜਗ੍ਹਾ ਤੇ ਇਸ ਤਰ੍ਹਾਂ ਆਉਣੀਆਂ ਚਾਹੀਦੀਆਂ ਇਹ। ਆਹ ਦੇਖੋ ਜੀ, ਇਸ ਤਰ੍ਹਾਂ।
ਉੱਪਰੋਂ ਇਹਦੀ ਨੈਕ ਕੋਲੋਂ ਦੋਨੋਂ ਕੱਪੜੇ ਵੀ, ਯਾਨੀ ਕਿ ਆਹ ਜਿਹੜੀ ਇੱਕ ਚੀਜ਼ ਇੱਕ ਵੀ ਯਾਨੀ ਕਿ ਅੱਗੇ ਇਸ ਤਰ੍ਹਾਂ ਐ ਨਹੀਂ ਕਰਨੀ ਹੈਗੀ ਵੀ ਇਹਨੂੰ ਇੱਕ ਸਾਈਡ ਤੇ ਇਸ ਤਰ੍ਹਾਂ ਇਹ ਇੱਕੋ ਜਿਹੀ ਆਪਾਂ ਰੱਖ ਕੇ ਨਾ ਇਹਦੇ ਉੱਤੇ ਸੀਨ ਲਾਉਣੀ ਆਪਾਂ। ਇਹਨੂੰ ਵੀ ਇੱਧਰ ਵੀ ਲੈਸ ਹੀ, ਯਾਨੀ ਕਿ ਸੌਰੀ, ਜਿਹੜੀ ਜਿੱਪ ਹੈਗੀ ਇਹ ਉਲਟੀ ਕਰਕੇ ਰੱਖੀ ਵੀ ਆ, ਦੇਖੋ ਜੀ। ਇੱਧਰਲੀ ਸਾਈਡ ਤਾਂ ਆਪਾਂ ਸੀਨ ਲਾ ਲਈ ਸੀਗੀ, ਹੁਣ ਇੱਧਰਲੀ ਸਾਈਡ ਸੀਨ ਰਹਿ ਗਈ। ਇੱਧਰਲੀ ਸਾਈਡ ਆਪਾਂ ਐਂ ਕਰਾਂਗੇ, ਜਿੱਪ ਨੂੰ ਨਾ ਖੋਲ ਲਾਂਗੇ ਇਸ ਤਰ੍ਹਾਂ। ਜਿਹੜੀ ਐਕਸਟਰਾ ਜਿੱਪ ਹੋਊਗੀ ਇਹਨੂੰ ਆਪਾਂ ਕੱਟ ਦਿੰਨੇ ਆ ਦੋਨੋਂ ਸਾਈਡ ਹੀ ਇਸ ਤਰ੍ਹਾਂ। ਇੱਧਰੋਂ ਵੀ ਕੱਟ ਦਿੰਨੇ ਆ ਤੇ ਇੱਧਰੋਂ ਵੀ ਕੱਟ ਦਿੰਨੇ ਆਪਾਂ। ਐਕਸਟਰਾ ਆਪਾਂ ਕੱਟਤੀ ਤੇ ਇਹਨੂੰ ਖੋਲ ਕੇ ਆਪਾਂ ਇਹਦੇ ਉੱਪਰ ਨਾ ਡਬਲ ਸੀਨ ਕਰਾਂਗੇ ਇਹਦੇ ਉੱਪਰ ਵੀ ਇਸ ਤਰ੍ਹਾਂ, ਜਿਵੇਂ ਆਪਾਂ ਉਹ ਦੂਸਰੀ ਸਾਈਡ ਸੀਨ ਲਾਈ ਹੈ ਉਸ ਤਰ੍ਹਾਂ ਹੀ ਇਹਨੂੰ ਆਪਾਂ ਖੋਲ ਕੇ ਜਿੱਪ ਨੂੰ ਇਹਦੇ ਉੱਪਰ ਸੀਨ ਕਰ ਦੇਣੀ ਡਬਲ ਇਸ ਤਰ੍ਹਾਂ ਇਹਦੇ ਉੱਪਰ ਉੱਪਰ ਰੱਖ ਕੇ। ਹੁਣ ਰਹਿ ਗਈ ਆਪਣੀ ਕੈਪ, ਰਹਿ ਗਈ ਉੱਪਰ, ਉਹ ਕੈਪ ਲਾਉਣੀ ਆਪਾਂ ਹੁਣ। ਹੁਣ ਆਪਾਂ ਨਾ ਇਹਤੇ ਆਹ ਮਿਣ ਲਾਂਗੇ, ਉੱਪਰਲੀ ਚੀਜ਼ ਮਿਣ ਲਿਓ ਤੁਸੀਂ, ਆਹ ਵਾਲੀ ਚੀਜ਼, ਆਹ ਵਾਲੀ ਚੀਜ਼ ਮਿਣ ਲਾਂਗੇ ਆਪਾਂ। ਪਹਿਲਾਂ ਆਪਾਂ ਤਿਆਰ ਕਰ ਲੈਣੀ ਹੈ ਕੈਪ ਇਹਦੀ। ਆ ਦੇਖੋ ਜੀ, ਉਲਟਾ ਕਰਕੇ ਆਪਾਂ ਕੱਪੜਾ ਰੱਖ ਲਿਆ। ਕੈਪ ਦੇ ਨਾ ਪਹਿਲਾਂ ਉੱਪਰਲੀ ਸਾਈਡ ਆਪਾਂ ਸੀਨ ਲਾਵਾਂਗੇ ਇਸ ਤਰ੍ਹਾਂ ਇੱਥੋਂ। ਆ ਥੋੜਾ ਜਿਹਾ ਕੱਟ ਲੱਗਿਆ ਵਾ, ਇਹਨੂੰ ਥੋੜਾ ਜਿਹਾ ਆਪਾਂ ਇਸ ਤਰ੍ਹਾਂ ਕਰ ਲੈਣੇ ਕੱਪੜੇ ਨੂੰ। ਇੱਥੋਂ ਆਪਾਂ ਨਾ ਗਲਾਈ ਜੀ ਦੇ ਦਾਂਗੇ ਥੋੜੀ ਜਿਹੀ, ਤੁਸੀਂ ਕੱਟ ਕੇ ਵੀ ਦੇ ਸਕਦੇ ਹੋਗੇ। ਇਸ ਤਰ੍ਹਾਂ ਸੀਨ ਆਪਾਂ ਡਬਲ ਕਰ ਦਿੰਨੇ ਆ। ਇਹਦੇ ਅੱਗੇ ਲਾਵਾਂਗੇ ਆਪਾਂ ਆਹ ਵਾਲੀ ਥੋੜੀ ਜਿਹੀ ਆਪਣੇ ਕੋਲ ਉਹ ਪਈ ਹੈਗੀ ਕਾਤਰ, ਇਹਨੂੰ ਆਪਾਂ ਡਬਲ ਫੋਲਡ ਕਰਕੇ ਲਾ ਦਿੰਨੇ ਥੋੜੀ ਜਿਹੀ। ਆਪਾਂ ਨੂੰ ਇੱਥੋਂ ਥੋੜੀ ਜਿਹੀ ਅੱਗੋਂ ਥੋੜਾ ਕੱਪੜਾ ਘੱਟ ਸੀਗਾ, ਇਹਨੂੰ ਕੱਟ ਕੇ ਆਪਾਂ ਥੋੜੀ ਜਿਹੀ ਜ਼ਿਆਦਾ ਚੌੜੀ ਇਹ ਲੀਰ, ਨਾਲੇ ਵਿੱਚ ਆਪਾਂ ਪਾ ਦਾਂਗੇ ਇਹਦੇ ਡੋਰੀ।
ਇਸ ਤਰ੍ਹਾਂ ਆਪਾਂ ਆਹ ਪਾਸੇ ਨੀਚੇ ਆ ਜਾਊਗਾ, ਇਹਦੇ ਤੇ ਆਪਾਂ ਯਾਨੀ ਕਿ ਨੀਚੇ ਆ ਜਾਊਗਾ। ਆਹ ਵਾਲੀ ਸਾਈਡ ਤੇ ਆਪਾਂ ਉਹ ਕਰਾਂਗੇ, ਡੋਰੀ ਪਾਵਾਂਗੇ ਇੱਧਰਲੀ ਸਾਈਡ। ਇਹਨੂੰ ਇਸ ਤਰ੍ਹਾਂ ਆਪਾਂ ਰੱਖ ਕੇ ਇਹਦੇ ਨਾਲ ਜੋੜ ਕੇ ਨਾ, ਥੋੜਾ ਜਿਹਾ ਆਪਾਂ ਨੂੰ ਘੱਟ ਲੱਗਿਆ ਸੀਗਾ, ਤੁਸੀਂ ਇਕੱਠਾ ਵੀ ਤੁਹਾਨੂੰ ਦੱਸਿਆ ਸੀ 10-10 ਇੰਚ, ਇਹ 10 ਇੰਚ ਤੋਂ ਆਪਣਾ ਥੋੜਾ ਜਿਹਾ ਘੱਟ ਹੈ ਕੱਪੜਾ, ਤਾਂ ਕਰਕੇ ਇਹਦੇ 'ਚ ਆਪਾਂ ਜੋੜ ਪਾਉਣੇ ਥੋੜਾ ਜਿਹਾ। ਜੋੜ ਨਹੀਂ ਪਾਉਂਦੇ ਵੈਸੇ ਆਪਾਂ, ਇੱਥੋਂ ਨਾਲੇ ਡਬਲ ਹੋ ਜਾਊਗਾ, ਵੀ ਪਤਾ ਵੀ ਨਹੀਂ ਲੱਗਣਾ ਇਹ। ਹੁਣ ਇਹਨੂੰ ਨਾ ਇਸ ਤਰ੍ਹਾਂ ਡਬਲ ਕਰਕੇ ਰੱਖ ਲਾਂਗੇ ਇਸ ਤਰ੍ਹਾਂ ਇਹਦੇ ਉੱਪਰ। ਇੱਥੇ ਲਾ ਲਾਂਗੇ ਆਪਾਂ ਕੱਟ ਦੀ। ਤੇ ਹੁਣ ਇਹਨੂੰ ਆਪਾਂ ਜੋੜਾਂਗੇ ਗਲੇ ਦੇ ਨਾਲ। ਆਹ ਦੇਖੋ ਜੀ, ਇਹਦੇ ਨਾਲ ਆਪਾਂ ਮਿਲਾ ਲਾਂਗੇ ਇਸ ਤਰ੍ਹਾਂ। ਇਹਨੂੰ ਨਾ ਇਹਦੇ ਨਾਲ ਇਸ ਤਰ੍ਹਾਂ ਰੱਖ ਕੇ ਮਿਲਾ ਲਿਓ ਜੀ। ਵੱਧ ਘੱਟ ਆ ਥੋੜਾ ਜਿਹਾ ਗਲਾ ਹੋਰ ਕੱਟ ਲਾਂਗੇ ਆਪਾਂ, ਵੱਧ ਕੱਟ ਲਾਂਗੇ ਗਲ ਨੂੰ ਜੀ, ਆਪਾਂ ਨੂੰ ਘੱਟ ਲੱਗਦਾ ਇਹ। ਕੈਪ ਦੇ ਹਿਸਾਬ ਦੇ ਨਾਲ ਇਹਨੂੰ ਦੂਰਾ ਇਸ ਤਰ੍ਹਾਂ ਰੱਖ ਕੇ ਨਾ ਇਸ ਤਰ੍ਹਾਂ ਆਪਾਂ ਇਹਦੀ ਕੈਪ ਲਾ ਲਈ। ਹੁਣ ਆਪਾਂ ਲਾਵਾਂਗੇ ਇਹਦੇ ਤੇ, ਤੁਹਾਨੂੰ ਦੱਸਦੀ ਹਾਂ ਕਿ ਆਪਾਂ ਐਕਸਟਰਾ ਧਾਗੇ ਕੱਟ ਦਿੰਨੀ ਆ। ਹੁਣ ਆਪਾਂ ਇਹਦੇ 'ਚ ਨਾ ਪਾਵਾਂਗੇ ਡੋਰੀ।
ਤੇ ਡੋਰੀ ਲਈ ਨਾ ਆਪਾਂ ਇੱਥੇ ਯਾਨੀ ਕਿ ਛੇਕ ਕਰ ਲਾਂਗੇ ਇਹਦੇ ਤੇ। ਇੱਥੇ ਆਪਾਂ ਗਰਮ ਕਰਕੇ ਨਾ ਕਿਸੇ ਯਾਨੀ ਕਿ ਸੂਈ ਸਾਈ ਨਾਲ ਜਾਂ ਸਲਾਈ ਦੇ ਨਾਲ ਇਸ ਤਰ੍ਹਾਂ ਇੱਥੇ ਆਹ ਚੀਜ਼ ਦੇ ਵਿੱਚ ਛੇਕ ਕਰਕੇ ਇਹਦੇ ਵਿੱਚ ਦੀ ਡੋਰੀ ਟਪਾਵਾਂਗੇ ਆਪਾਂ, ਆਹ ਵਾਲੀ ਡੋਰੀ। ਆ ਦੇਖੋ ਜੀ, ਆਪਾਂ ਇਹਦੇ ਆਹ ਡੋਰੀ ਪਾ ਲਈ। ਡੋਰੀ ਪਾ ਕੇ ਤੇ ਹੁਣ ਆਪਾਂ ਆਹ ਵਾਲਾ ਯਾਨੀ ਕਿ ਸਟਿੱਕਰ ਲਾਵਾਂਗੇ। ਆਪਣੇ ਕੋਲੇ ਸਟਿੱਕਰ ਹੈਗਾ, ਵੈਸੇ ਸਟਿੱਕਰ ਆਪਣੇ ਕੋਲੇ ਅੱਜ ਘਰੇ ਇੱਕ ਹੀ ਹੈਗਾ। ਇਹਨੂੰ ਆਪਾਂ ਗਮ ਦੇ ਨਾਲ ਲਾ ਸਕਦੇ ਹੈਗੇ ਕਿ ਗਮ ਦੇ ਨਾਲ ਵੀ ਇਹ ਨਾ ਵਧੀਆ ਚੰਗੀ ਤਰ੍ਹਾਂ ਇਹ ਕੱਪੜੇ ਤੇ ਚਿਪਕ ਜਾਂਦਾ। ਆਪਣੇ ਕੋਲ ਡਬਲ ਨਹੀਂ ਹੈਗੇ ਕਿ ਸਿੰਗਲ ਹੈਗਾ, ਆਪਾਂ ਇੱਕ ਤੇ ਲਾ ਦਿੰਨੇ ਆ ਇਸ ਤਰ੍ਹਾਂ ਅੱਗੇ ਰੱਖ ਕੇ। ਆ ਦੇਖੋ ਜੀ, ਇਹਦੇ ਤੇ ਆਪਾਂ ਲੱਗਤਾ ਸਟਿੱਕਰ। ਆ ਦੇਖੋ ਜੀ, ਆਪਾਂ ਪਜਾਮੀ ਆਪਾਂ ਲੈਤੀ ਹੈ 18 ਇੰਚ ਲੰਬੀ ਲੈਤੀ ਹੈਗੀ ਤੇ ਇੱਥੋਂ ਆਪਾਂ ਰੱਖਿਆ ਇਹ 9 ਇੰਚ, ਝੋਲੀ 9 ਇੰਚ ਰੱਖੀ ਹੈਗੀ। ਤੇ ਜਿਵੇਂ ਆਪਾਂ ਨੀਚੇ ਫੋਲਡ ਕਰਕੇ ਬਸ ਇਸ ਤਰ੍ਹਾਂ ਹੀ ਇਲਾਸਟਿਕ ਪਾ ਕੇ ਤੇ ਜਿਵੇਂ ਆਪਾਂ ਆਮ ਪਜਾਮੀ ਸਿਉਣੀ ਹੈਗੀ ਉੱਦਾਂ ਸਿਉਣੀ ਹੈਗੀ। ਆਪਾਂ ਪਜਾਮੀ ਵੀ ਤੁਹਾਨੂੰ ਸਿਉਂ ਕੇ ਦਿਖਾ ਦਿੰਦੇ ਹਾਂ ਥੋੜੀ ਜੀ ਸੀਨਾ ਲਾ ਕੇ। ਇਹਨੂੰ ਨਾ ਇਸ ਤਰ੍ਹਾਂ ਕਰ ਲਾਂਗੇ। ਪਹਿਲਾਂ ਆਪਾਂ ਲਾ ਲਾਂਗੇ ਇਹਦੀਆਂ ਝੋਲੀ ਵਾਲੀਆਂ ਸਿਉਣਾ, ਇਸ ਤਰ੍ਹਾਂ ਰੱਖ ਲਾਂਗੇ। ਇਸ ਤਰ੍ਹਾਂ ਰੱਖ ਕੇ ਪਹਿਲਾਂ ਇਹਦੀ ਝੋਲੀ ਵਾਲੀਆਂ ਸਿਉਣਾ ਲਾ ਲੈਂਦੇ ਆ ਦੋਨੋਂ ਇੱਕ ਦੂਜੇ ਦੇ ਉੱਤੇ। ਆਪਾਂ ਨਾ ਇਸ ਤਰ੍ਹਾਂ ਦੋਨੋਂ ਪੀਸ ਰੱਖ ਲਏ। ਹੁਣ ਆਪਾਂ ਪਜਾਮੀ ਇਹਦੇ ਯਾਨੀ ਕਿ ਝੋਲੀ ਵਾਲੀਆਂ ਸਿਉਣਾ ਦੋਨੇ ਲਾ ਲਈਆਂ। ਆ ਦੇਖੋ ਜੀ, ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰ ਲਾਂਗੇ ਪਜਾਮੀ ਨੂੰ ਇਸ ਤਰ੍ਹਾਂ ਕਰਕੇ ਤੇ ਇਹਦੇ ਨੀਚੇ ਆਪਾਂ ਇਹਨੂੰ ਉਹ ਕਰ ਲੈਂਦੇ ਹਾਂ, ਫੋਲਡ ਕਰ ਦਿੰਨੇ ਹਾਂ। ਦੋਨੇ ਪਹੁੰਚੇ ਆਪਾਂ ਇਸ ਤਰ੍ਹਾਂ ਫੋਲਡ ਕਰ ਦਾਂਗੇ। ਹੁਣ ਇਹ ਤੇ ਆਪਾਂ ਲਾ ਦਾਂਗੇ, ਆ ਦੇਖੋ ਜੀ, ਹੁਣ ਆਪਾਂ ਲਾ ਦਾਂਗੇ ਇਹਦੇ ਆ ਵਿਚਕਾਰ ਵਾਲੀ ਸੀਨ ਸਾਰੀ ਇਸ ਤਰ੍ਹਾਂ। ਆ ਦੇਖੋ ਜੀ, ਆਪਾਂ ਪਜਾਮੀ ਸਾਰੀ ਸਟਿਚ ਕਰ ਲਈ, ਵਿੱਚ ਵਾਲੀਆਂ ਸੀਨਾਂ ਵੀ ਲਾ ਲਈਆਂ ਇਹਦੇ। ਤੇ ਹੁਣ ਆਪਾਂ ਪਾਵਾਂਗੇ ਲਾਸਟਿਕ। ਲਾਸਟਿਕ ਜਿਹੜੀ ਲਈ ਹੈਗੀ ਤੁਹਾਨੂੰ ਦੱਸ ਦਿੰਦੇ ਆ ਆਪਾਂ, ਜਿਹੜੇ ਆਪਾਂ ਪਜਾਮੀ ਦਾ ਉੱਪਰਲਾ ਘੇਰ ਹੈਗਾ ਉਹਦੇ ਨਾਲੋਂ ਯਾਨੀ ਕਿ ਇਹ ਥੋੜੀ ਜਿਹੀ ਘੱਟ ਲਈ ਹੈ, 2 ਇੰਚ। ਤੇ ਹੁਣ ਆਪਾਂ ਲਾਸਟਿਕ ਨੂੰ ਨਾ ਇਸ ਤਰ੍ਹਾਂ ਉਹ ਕਰ ਲਾਂਗੇ, ਸੀਨ ਲਾ ਲਾਂਗੇ ਇਹਦੇ ਤੇ।
ਇੱਥੇ ਜੋੜ ਲਾ ਦਿੰਨੇ ਆ ਇਲਾਸਟਿਕ ਦੇ। ਹੁਣ ਇਹਦੇ ਵਿੱਚ ਰੱਖ ਕੇ ਨਾ ਤੇ ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਲਾਂਗੇ, ਇਸ ਤਰ੍ਹਾਂ ਇਲਾਸਟਿਕ ਨੂੰ ਇਹਦੇ ਵਿੱਚ ਰੱਖ ਕੇ ਇਸ ਤਰ੍ਹਾਂ ਹੀ ਸੀਨ ਲਾਈ ਚੱਲਾਂਗੇ। ਇਸ ਤਰ੍ਹਾਂ ਹੀ ਤੁਸੀਂ ਵੀ ਇਸ ਤਰ੍ਹਾਂ ਹੀ ਸੀਨ ਲਾਈ ਚੱਲਿਓ ਤੇ ਸਾਰੇ ਦੇ ਵਿੱਚ ਆਪਾਂ ਇਸ ਤਰ੍ਹਾਂ ਹੀ ਇਲਾਸਟਿਕ ਪਾ ਲੈਣੀ, ਫਿਰ ਤੁਹਾਨੂੰ ਅੱਗੇ ਦਿਖਾਉਂਦੇ ਆਪਾਂ। ਆਹ ਦੇਖੋ ਜੀ, ਆਪਣੀ ਪਜਾਮੀ ਬਣ ਕੇ ਤਿਆਰ ਹੋ ਗਈ। ਇਸ ਤਰ੍ਹਾਂ ਆਪਣੀ ਪਜਾਮੀ ਬਣ ਗਈ ਤੇ ਦੋ ਆਪਣੇ ਆਪਾਂ ਆਹ ਵਾਲੇ ਦੇਖੋ ਜੀ ਸੂਟ ਬਣਾ ਲਏ। ਇੱਕ ਵਾਲਾ ਆਪਣਾ ਆਹ ਵਾਲਾ ਸੂਟ ਬਣ ਗਿਆ, ਇਹਦੇ ਨਾਲ ਬਿਲਕੁਲ ਰੈਡੀਮੇਡ ਵਰਗਾ ਬਣਿਆ, ਤੁਸੀਂ ਦੇਖੋ। ਤੇ ਇੱਕ ਆਪਾਂ ਦੂਸਰਾ ਹੋਰ ਬਣਾਇਆ ਇਹਦੇ ਨਾਲ ਹੀ, ਉਹਦੇ ਆਪਾਂ ਥੋੜੀ ਜਿਹੀ ਬਲੂ ਕਲਰ ਦੀ ਡੋਰੀ ਪਾਈ ਹੈ। ਆ ਦੇਖੋ ਜੀ, ਇੱਕ ਆਹ ਵਾਲਾ ਬਣ ਗਿਆ। ਇਹ ਦੋ ਸੂਟ ਬਣ ਗਏ, ਸਿਰਫ 100 ਰੁਪਏ ਦੇ ਵਿੱਚ ਹੀ ਬਣ ਗਏ ਆਪਣੇ। ਤੇ ਤੁਸੀਂ ਵੀ ਇਸ ਤਰ੍ਹਾਂ ਘਰੇ ਯਾਨੀ ਕਿ ਕੱਪੜਾ ਲਿਆ ਕੇ ਤਿਆਰ ਕਰ ਸਕਦੇ ਹੋਗੇ। ਆ ਦੇਖੋ ਜੀ, ਤੇ ਬਹੁਤ ਵੀ ਯਾਨੀ ਕਿ ਸਰਦੀ ਦੇ ਵਿੱਚ ਬੱਚੇ ਨੂੰ ਤੇ ਵਧੀਆ, ਨਾਲੇ ਇਹ ਪੂਰੇ ਨਿੱਘੇ ਸੂਟ ਹੁੰਦੇ ਆ, ਇਹ ਨਿੱਘਾ ਹੁੰਦਾ ਪੂਰਾ ਕੱਪੜਾ, ਬਹੁਤ ਵਧੀਆ ਤੇ ਪਾਏ ਵੇ ਵੀ ਬੱਚੇ ਦੇ ਬਹੁਤ ਸੋਹਣੇ ਲੱਗਦੇ ਆ। ਤੇ ਇੱਕ ਆਪਾਂ ਤੁਹਾਨੂੰ ਦੱਸ ਦਿੰਦੇ, ਇਹਦੇ ਤੇ ਆਪਾਂ ਸੂਈ ਜਿਹੜੀ ਵਰਤੀ ਆ ਉਹ 11 ਨੰਬਰ ਵਰਤੀ ਹੈਗੀ। ਤੁਸੀਂ ਆਪਣੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਕਈ ਵਾਰ ਵਿੱਚ ਕੋਈ ਗੱਲਾਂ ਆਪਾਂ ਹੁੰਦੀਆਂ ਗੀਆਂ, ਆਪਾਂ ਨਹੀਂ ਪਹਿਲਾਂ ਆਪਾਂ ਕਈ ਵਾਰ ਦਿਮਾਗ ਦੇ ਵਿੱਚੋਂ ਕੋਈ ਗੱਲ ਨਿਕਲ ਜਾਂਦੀ ਆ, ਆਪਾਂ ਬਾਅਦ ਚ ਵਿੱਚ ਦੱਸਦੇ ਆ ਤੁਹਾਨੂੰ। ਤੇ thank you ਜੀ ਆਪਣੀ ਫੁੱਲ ਵੀਡੀਓ ਵਾਚ ਕਰਨ ਲਈ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਆਪਣੀ ਵੀਡੀਓ ਕਿਵੇਂ ਲੱਗੀ। ਤੇ thank you ਜੀ, ਬਾਏ ਬਾਏ।